ਰੋਟੀ ਖਾਧੀ ਸੀ ਵੀਰੇ, ਉਦੋਂ ਦਾ ਹੀ ਬਹੁਤ ਦਰਦ ਹੋ ਰਿਹਾ ਵਾ।
ਕੋਈ ਨਹੀਂ, ਹੋ ਜਾਊਗਾ ਠੀਕ, ਸਬਰ ਰੱਖ।
ਤੁਸੀਂ ਕੋਈ ਇੰਜੈਕਸ਼ਨ ਲਾਓ ਵੀਰੇ, ਜਲਦੀ ਕਰੋ, ਬਹੁਤ ਦਰਦ ਹੋ ਰਹੀ
ਪਰਮਾ।
ਬਹੁਤ ਦਰਦ ਹੋ ਰਹੀ ਭਾਜੀ, ਖਿੱਚ ਦਿਓ ਮਾੜਾ ਜਿਹਾ, ਲਾ ਦਿਓ ਇੰਜੈਕਸ਼ਨ ਇਹਦੇ ਬਸ।
ਆ।
मत कर माया को अहंकार, मत कर काया को अभिमान।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਬੇਟੇ ਨੂੰ ਇਨਫੈਕਸ਼ਨ ਹੋ ਗਈ ਸੀ, ਖੁਰਾਕ ਬਣਾ ਦਿਓ।
ਵੀਰੇ ਤੋਂ ਲੈ ਲਓ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਬੇਟੇ ਦੇ ਪੇਟ 'ਚ ਇਨਫੈਕਸ਼ਨ ਹੈ, ਖੁਰਾਕ ਬਣਾ ਦਿਓ।
ਕਿੰਨੇ ਸਾਲ ਦਾ ਹੈ?
ਗਿਆਰਾਂ ਸਾਲ ਦਾ ਵੀਰੇ।
ਗਿਆਰਾਂ ਸਾਲ ਦਾ। ਕਿੱਦਾਂ, ਜ਼ਿਆਦਾ ਇਨਫੈਕਸ਼ਨ, ਉਲਟੀ ਵਗੈਰਾ ਵੀ ਕਰਦਾ?
ਨਹੀਂ ਵੀਰੇ।
ਅੱਛਾ ਅੱਛਾ ਅੱਛਾ।
कायागार से काची हो जैसे ओसरा मोती,
ਅੱਜ ਕੱਲ੍ਹ ਨਾ ਇਨਫੈਕਸ਼ਨ ਛੇਤੀ ਹੋ ਜਾਂਦੀ ਬੱਚਿਆਂ ਨੂੰ, ਅਤੇ ਥੋੜ੍ਹਾ ਜਿਹਾ ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖਿਓ ਹੈਂ।
ਹਾਂਜੀ ਹਾਂਜੀ। ਠੀਕ ਹੈ ਵੀਰੇ।
ਬਾਕੀ ਇੱਕ ਮਿੰਟ ਭਾਅ ਜੀ,
लग जाए काया धूल हो जासी। काया तेरी धूल हो जासी।
ਆ ਲਓ ਵੀਰੋ, ਇੱਕੋ ਹੀ ਖੁਰਾਕ ਹੈ, ਤੁਸੀਂ ਐਂ ਰੋਟੀ ਖਵਾ ਕੇ ਨਾ ਅਤੇ ਉਹਨੂੰ ਦੇ ਦੇਣੀ ਆ, ਠੀਕ ਹੋ ਜੂ ਸ਼ਾਮ ਤੱਕ।
ਵੀਰੇ, ਸਾਰੇ ਚਾਰ ਚਾਰ ਖੁਰਾਕਾਂ ਦਿੰਦੇ, ਤੁਸੀਂ ਇੱਕੋ ਹੀ ਖੁਰਾਕ।
ਵੀਰੇ ਦੇ ਪਰਮਾਤਮਾ ਦਾ ਨਾਮ ਲੈ ਕੇ ਨਾ ਉਹਨਾਂ ਨੂੰ ਇੱਕੋ ਹੀ ਖੁਰਾਕ ਦੇਣੀ ਆ, ਬੱਚਿਆਂ ਨੂੰ ਜ਼ਿਆਦਾ ਦਵਾਈਆਂ ਦੇਣੀਆਂ ਨਹੀਂ ਚਾਹੀਦੀਆਂ, ਇਸੇ ਕਰਕੇ ਮੈਂ ਇੱਕੋ ਹੀ ਖੁਰਾਕ ਦਿੱਤੀ ਹੈ।
ਵੀਰੇ, ਕਿੰਨੇ ਪੈਸੇ ਜੀ?
ਪੰਜਾਹ ਰੁਪਈਏ ਭਾਅ ਜੀ।
ਵੀਰੇ ਯਾਰ, ਸ਼ੁਰੂ ਤੋਂ ਹੀ ਇੰਨੇ ਘੱਟ ਪੈਸੇ ਲੈਂਦੇ ਹੋ, ਸਾਰੇ ਪੰਜ ਪੰਜ ਸੌ, ਚਾਰ ਚਾਰ ਸੌ ਲੈ ਲੈਂਦੇ ਆ, ਤੁਸੀਂ ਪੰਜਾਹ ਰੁਪਏ 'ਚ ਹੀ ਦੇ ਦਿੰਦੇ ਹੋ ਵੀਰੇ।
ਗੱਲ ਪਤਾ ਕੀ ਹੈ ਸਰਦਾਰ ਜੀ, ਸਾਡਾ ਪੰਜਾਹ ਨਾਲ ਨਾ ਵਧੀਆ ਗੁਜ਼ਾਰਾ ਹੋ ਰਿਹਾ।
ਫਰਕ ਪੈ ਜਾਊਗਾ ਨਾ ਵੀਰੇ?
ਮੈਂ ਕਹਿੰਦਾ ਇੱਕਦਮ ਠੀਕ ਹੋ ਜਾਣਾ, ਤੁਹਾਨੂੰ ਦੁਬਾਰਾ ਦਵਾਈ ਲੈਣ ਦੀ ਲੋੜ ਨਹੀਂ ਪੈਣੀ, ਤੁਸੀਂ ਉੱਦਾਂ ਮਿਲਦੇ ਗਿਲਦੇ ਰਿਹਾ ਕਰੋ ਸਾਨੂੰ।
Thank Thank you ਵੀਰੇ। ਓਕੇ ਵੀਰੇ।
ਸ਼ੁਕਰੀਆ ਸ਼ੁਕਰੀਆ।
धूल हो जासी। झूठा माई थारो।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰੇ ਆਹ ਦਵਾਈਆਂ ਮਿਲ ਜਾਣਗੀਆਂ ਤੁਹਾਡੇ ਕੋਲੋਂ?
ਦਵਾਈਆਂ ਇਹ ਕਿਹਦੀਆਂ ਦਵਾਈਆਂ ਨੇ
ਇਹ ਵੀਰੇ ਮੇਰੀ ਮੰਮੀ ਦੀ ਦਵਾਈਆਂ ਨੇ ਜੀ।
ਵੀਰੇ? ਇਹ ਇੱਥੋਂ ਨਹੀਂ ਮਿਲਣੀਆਂ, ਇਹ ਜਿੱਥੋਂ ਲਿਖਾਈਆਂ ਨੇ ਨਾ ਹੋਸਪਿਟਲ ਤੋਂ, ਉਹਦੇ ਮੈਡੀਕਲ ਤੋਂ ਹੀ ਮਿਲਣੀਆਂ ਨੇ ਜੀ ਇਹ।
ਹਾਂਜੀ ਵੀਰੇ, ਉੱਥੇ ਬਹੁਤ ਮਹਿੰਗੀਆਂ ਦਵਾਈਆਂ ਨੇ ਇਹ ਇਹ ਘੱਟੋ ਘੱਟ ਤਿੰਨ ਹਜ਼ਾਰ ਦੀ ਦਵਾਈਆਂ ਨੇ, ਉੱਤੋਂ ਟੈਸਟ ਲਿਖੇ ਹੋਏ ਆ ਉਹਨਾਂ ਨੇ। ਮੈਨੂੰ ਲੱਗਦਾ ਤਿੰਨ ਚਾਰ ਹਜ਼ਾਰ ਦੇ ਟੈਸਟ ਵੀ ਹੋਣਗੇ ਇਹ। ਮੇਰੇ ਕੋਲ ਵੀਰੇ ਇੰਨੇ ਪੈਸੇ ਨਹੀਂ ਸੀਗੇ, ਇਸੇ ਕਰਕੇ ਮੈਂ ਤੁਹਾਡੇ ਕੋਲ ਆਇਆ।
ਵੈਸੇ ਹੋਇਆ ਕੀ ਆਂਟੀ ਜੀ ਨੂੰ?
ਵੀਰੇ ਪਤਾ ਨਹੀਂ, ਕੱਲ੍ਹ ਕਹਿ ਰਹੇ ਸੀਗੇ ਅ, ਪੇਟ ਦਰਦ ਕਰਦਾ ਪਿਆ ਆ। ਅਸੀਂ ਉਹਨਾਂ ਨੂੰ ਹੋਸਪਿਟਲ ਲੈ ਗਏ, ਜਦ ਪਤਾ ਲੱਗਿਆ ਐਸਿਡ ਬਣ ਰਿਹਾ ਉਹਨਾਂ ਦੇ ਪੇਟ 'ਚ ਅਤੇ ਜਲਨ ਹੋ ਰਹੀ ਹੈ। ਉਹਨਾਂ ਨੇ ਇੰਨੀਆਂ ਦਵਾਈਆਂ ਲਿਖਤੀਆਂ ਅਤੇ ਟੈਸਟ ਲਿਖਤੇ ਨੇ।
ਵੈਸੇ ਤਾਂ ਅਸੀਂ ਆਹ ਡਿਸਕ੍ਰਿਪਸ਼ਨ ਦੇ ਵਿੱਚ ਨਾ ਇੰਟਰਪਸ਼ਨ ਕਰ ਨਹੀਂ ਸਕਦੇ, ਠੀਕ ਹੈ, ਬਟ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਦਵਾਈਆਂ ਲਿਖਤੀਆਂ ਨਾ, ਇੰਨੀ ਵੱਡੀ ਪ੍ਰੋਬਲਮ ਹੈ ਨਹੀਂ। ਪਹਿਲਾਂ ਵੀ ਕਦੇ ਦਰਦ ਹੋਇਆ ਇਹਨਾਂ ਦੇ ਪੇਟ 'ਚ?
ਨਹੀਂ ਵੀਰੇ, ਫਸਟ ਟਾਈਮ ਹੋਇਆ ਸੀਗਾ, ਉਹ ਕੁਛ ਖਾ ਪੀ ਲਿਆ ਹੋਣਾ, ਉਹਦੇ ਕਰਕੇ ਹੋ ਗਿਆ।
ਤੁਸੀਂ ਇੱਦਾਂ ਕਰੋ ਵੀਰੇ, ਮੈਂ ਨਾ ਤੁਹਾਨੂੰ ਆਹ ਦਵਾਈ ਦਿੰਦਾ, ਠੀਕ ਹੈ, ਤੁਸੀਂ ਆਹ ਸਿਰਫ ਦੋ ਗੋਲੀਆਂ ਦਿਓ ਅਤੇ ਭਾਅ ਜੀ ਇੱਕ ਓ ਆਰ ਐਸ ਦੀ ਡੱਬੀ ਦਿਓ।
ਠੀਕ ਹੈ ਭਾਜੀ।
ਸਤਿਨਾਮ ਵਾਹਿਗੁਰੂ, ਸ਼੍ਰੀ ਵਾਹਿਗੁਰੂ, ਸਤਿਨਾਮ। ਆ ਲਓ ਵੀਰੇ, ਇਹ ਦਵਾਈ ਤੋਂ ਪਹਿਲਾਂ ਮੂਲ ਮੰਤਰ ਦਾ ਪਾਠ ਕਰਿਓ, ਠੀਕ ਹੈ, ਅਤੇ ਮੰਮੀ ਜੀ ਨੂੰ ਕਿਹੋ ਸਭ ਠੀਕ ਹੋ ਜਾਊਗਾ, ਫਿਰ ਦਵਾਈ ਦੇਣੀ ਹੈ, ਠੀਕ ਹੈ, ਅਤੇ ਨਾਲ ਹੀ ਆ ਓ ਆਰ ਐਸ ਦੀ ਆਹ ਡੱਬੀ ਪਿਲਾ ਦਿਓ ਉਹਨਾਂ ਨੂੰ।
ਹਾਂਜੀ ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ, ਪਰ ਜਿਹੜੀਆਂ ਦਵਾਈਆਂ ਲਿਖੀਆਂ ਹੋਈਆਂ।
ਦੇਖੋ ਵੀਰੇ, ਅਸੀਂ ਕਿਸੇ ਨੂੰ ਮਾੜਾ ਚੰਗਾ ਤਾਂ ਨਹੀਂ ਕਹਿੰਦੇ, ਪਰ ਅੱਜ ਕੱਲ੍ਹ ਨਾ ਹਰ ਚੀਜ਼ ਪੈਸੇ ਕਮਾਉਣ ਦਾ ਨਾ ਧੰਦਾ ਬਣਾ ਲਿਆ, ਠੀਕ ਹੈ। ਇਨ ਕੇਸ ਜੇ ਉਹਨਾਂ ਨੂੰ ਪ੍ਰੋਬਲਮ ਲੱਗਦੀ ਹੋਈ ਨਾ, ਸਵੇਰੇ ਮੇਰੇ ਕੋਲ ਲੈ ਆਇਓ।
ਠੀਕ ਹੈ ਵੀਰੇ।
ਅੱਜ ਦਾ ਦਿਨ ਆਹ ਦਵਾਈ ਦਿਓ, ਠੀਕ ਹੈ, ਪਰਮਾਤਮਾ ਨੇ ਚਾਹਿਆ ਸਭ ਠੀਕ ਹੋ ਜਾਊਗਾ, ਨਾਲੇ ਫਿਕਰ ਨਹੀਂ ਕਰਨੀ।
ਠੀਕ ਹੈ ਵੀਰੇ।
ਆ ਇਹਨੂੰ ਲੈ ਜਾਓ, ਆਹ ਕਿਸੇ ਕੰਮ ਦਾ ਨਹੀਂ ਹੈਗਾ ਇਹ।
ਅਤੇ ਵੀਰੇ ਕਿੰਨੇ ਪੈਸੇ ਹੋਏ?
ਹਾਂ ਵੀਰੇ, ਕੋਈ ਨਹੀਂ, ਪੈਸੇ ਆ ਜਾਣਗੇ, ਪੰਜਾਹ ਕੁ ਰੁਪਈਏ ਬਣਦੇ ਆ।
ਸਿਰਫ ਪੰਜਾਹ ਰੁਪਏ?
ਹਾਂਜੀ ਹਾਂਜੀ ਭਾਅ ਜੀ।
ਆਹ ਲਓ ਵੀਰੇ।
ਬਾਕੀ ਨਾ ਆਹ ਇਹਦੇ ਉੱਤੇ ਮੇਰਾ ਨੰਬਰ ਲਿਖਿਆ ਹੋਇਆ, ਇਨ ਕੇਸ ਕੋਈ ਵੀ ਤੁਹਾਨੂੰ ਪ੍ਰੋਬਲਮ ਲੱਗਦੀ ਹੋਈ ਨਾ, ਤੁਸੀਂ ਮੈਨੂੰ ਕਾਲ ਕਰ ਦਿਓ, ਠੀਕ ਹੈ।
ਹਾਂਜੀ ਵੀਰੇ, ਮੈਂ ਕਰ ਦੂੰਗਾ।
ਚਲੋ ਧਿਆਨ ਰੱਖਿਓ, ਧੰਨਵਾਦ।
ਠੀਕ ਹੈ ਵੀਰੇ, thank you.
झूठी कूटता छाती हो झूठी कूटता छाती रे जैसे ओसरा मोती, झोंका पवन का लग जाए, झपका पवन का लग जाए।
ਚਿੰਤਾ ਨਾ ਕਰ, ਚਿੰਤਾ ਨਾ ਕਰ, ਹੋ ਜਾਊ ਠੀਕ, ਚਿੰਤਾ ਨਾ ਕਰ। ਭਾਜੀ ਆਓ ਯਾਰ ਮਾੜਾ ਜਿਹਾ ਜਲਦੀ ਯਾਰ, ਇਹਦਾ ਪੇਟ 'ਚ ਨਾ ਦਰਦ ਬਹੁਤ ਹੋ ਰਹੀ ਯਾਰ,
ਕੀ ਹੋ ਗਿਆ ਵੀਰੇ?
ਵੀਰੇ ਬਹੁਤ ਦਰਦ ਹੋ ਰਿਹਾ ਜੀ।
ਬਹੁਤ ਦਰਦ ਹੋ ਰਹੀ। ਲਾਓ ਯਾਰ ਕੋਈ ਇੰਜੈਕਸ਼ਨ ਉਂਜੈਕਸ਼ਨ ਲਾਓ ਇਹਦੇ ਯਾਰ, ਕਰੋ ਇਹਨੂੰ ਸੈੱਟ ਯਾਰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਆ ਬੈਠ ਵੀਰੇ। ਕਦੋਂ ਤੋਂ ਹੋਣ ਲੱਗੀ ਵੀਰੇ?
ਭਾਜੀ ਇਹ ਦੁਪਹਿਰੇ ਵੀ ਰੋਟੀ ਖਾਧੀ, ਪਤਾ ਨਹੀਂ ਇੱਕਦਮ ਉਹ ਤੋਂ ਪਹਿਲਾਂ ਹੀ ਕੀ ਕੁਛ ਹੋਣ ਲੱਗ ਗਿਆ ਇੱਕਦਮ ਹੀ ਇਹਨੂੰ।
ਰੋਟੀ ਖਾਧੀ ਸੀ ਵੀਰੇ, ਉਦੋਂ ਦਾ ਹੀ ਬਹੁਤ ਦਰਦ ਹੋ ਰਿਹਾ ਵਾ।
ਕੋਈ ਨਹੀਂ, ਹੋ ਜਾਊਗਾ ਠੀਕ, ਸਬਰ ਰੱਖ ਪਰਮਾ।
ਤੁਸੀਂ ਕੋਈ ਇੰਜੈਕਸ਼ਨ ਲਾਓ ਵੀਰੇ, ਜਲਦੀ ਕਰੋ, ਬਹੁਤ ਦਰਦ ਹੋ ਰਹੀ ਆ।
ਬਹੁਤ ਦਰਦ ਹੋ ਰਹੀ ਭਾਜੀ, ਖਿੱਚ ਦਿਓ ਮਾੜਾ ਜਿਹਾ, ਲਾ ਦਿਓ ਇੰਜੈਕਸ਼ਨ ਇਹਦੇ ਬਸ।
ਉਹ ਵੀਰੇ ਇੱਕ ਮਿੰਟ ਸਬਰ ਤਾਂ ਕਰੋ, ਕੋਈ ਨਹੀਂ, ਤੂੰ ਵਾਹਿਗੁਰੂ ਵਾਹਿਗੁਰੂ ਕਰ, ਠੀਕ ਹੋ ਜਾਊਗਾ।
ਪਹਿਲਾਂ ਤਾਂ ਨਹੀਂ ਸੀਗਾ ਦਰਦ? ਕੋਈ ਹੋਰ ਗਲਤ ਚੀਜ਼ ਤਾਂ ਨਹੀਂ ਖਾਧੀ? ਕੋਈ ਬਾਹਰਲਾ ਕੁਛ ਖਾਧਾ ਹੋਵੇ?
ਨਹੀਂ ਵੀਰੇ।
ਬਸ ਖਾਣਾ ਹੀ ਖਾਧਾ ਭਾਜੀ, ਉਸੇ ਵੇਲੇ ਨਾਲ ਹੀ ਕਹਿਣ ਲੱਗ ਗਿਆ ਪਤਾ ਨਹੀਂ ਕੀ ਹੋ ਰਿਹਾ ਇੱਕੋਦਮ ਪੇਟ ਦੇ ਵਿੱਚ।
ਕੋਈ ਨਹੀਂ, ਕੋਈ ਨਹੀਂ। ਛੋਟੇ ਵੀਰ, ਇੱਕ ਪਾਣੀ ਦਾ ਗਲਾਸ ਲਈ ਫਟਾਫਟ।
ਜਲਦੀ ਆ ਜਾ ਯਾਰ, ਪਾਣੀ ਲਿਆ ਫਟਾਫਟ, ਜਲਦੀ ਆ ਜਾ। ਭਾਜੀ ਦਿਓ ਯਾਰ ਦਵਾਈ, ਕੋਈ ਕੋਈ ਸਕੈਨਿੰਗ ਸਕੂਨਿੰਗ ਕਰਾ ਦਿਓ ਪੇਟ ਦੀ ਇਹਦੀ ਯਾਰ, ਕੋਈ ਡਿੱਪ ਡੁੱਪ ਲੱਗਣੀ ਉਹ ਵੀ ਲਵਾ ਦਿਓ ਯਾਰ, ਜਲਦੀ ਠੀਕ ਕਰ ਦਿਓ ਭਰਾ ਨੂੰ ਯਾਰ, ਬਹੁਤ ਪਰੇਸ਼ਾਨ ਹੋਇਆ ਪਿਆ ਦੁਪਹਿਰ ਦਾ ਭਾਜੀ।
ਸਬਰ ਕਰੋ ਭਾਜੀ, ਸਬਰ ਕਰੋ।
ਭਾਜੀ ਕਰ ਦਿਓ।
ਆ ਲੈ ਵੀਰ, ਆ ਗੋਲੀ ਖਾ।
ਭਾਅ ਜੀ ਗੋਲੀ ਨਾਲ ਕੀ ਹੋਊਗਾ ਜੀ?
ਮੇਰੀ ਗੱਲ ਸੁਣ ਵੀਰੇ, ਪਰਮਾਤਮਾ ਨੂੰ ਯਾਦ ਕਰ, ਵਾਹਿਗੁਰੂ ਵਾਹਿਗੁਰੂ ਕਰ, ਆ ਗੋਲੀ ਖਾ, ਪੰਜਾਂ ਮਿੰਟਾਂ 'ਚ ਆਰਾਮ ਆ ਜਾਣਾ। ਆ ਲੈ। ਵਾਹਿਗੁਰੂ ਵਾਹਿਗੁਰੂ।
ਭਾਜੀ ਤੁਸੀਂ ਗੋਲੀ ਦੇਣ ਤੋਂ ਪਹਿਲਾਂ ਉਧਰ ਕਿਹੜਾ ਮੰਤਰ ਪੜਿਆ ਭਾਜੀ, ਦੱਸੋ ਯਾਰ ਮੈਨੂੰ।
ਕੋਈ ਨੀ, ਹੋ ਜੂਗਾ ਠੀਕ।
ਭਾਜੀ ਹੋ ਜਾਏਗਾ ਠੀਕ? ਦੱਸੋ, ਦੇਖ ਲਓ ਕੁਛ ਹੋ ਜਾਏ ਭਾਜੀ, ਦੇਖ ਲਓ, ਬਹੁਤ ਪਰੇਸ਼ਾਨ ਆ ਭਾਜੀ।
ਭਾਜੀ ਜਿੰਨਾ ਤੁਸੀਂ ਘਬਰਾ ਰਹੇ ਹੋ ਨਾ, ਘਬਰਾਉਣ ਦੀ ਬਜਾਏ ਨਾ ਪਰਮਾਤਮਾ ਨੂੰ ਯਾਦ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਆਪੇ ਠੀਕ ਹੋ ਜਾਣਾ।
ਭਾਜੀ ਨੇ ਕਿਹਾ ਠੀਕ ਹੋ ਜਾਣਾ।
ਐਡੀ ਤਾਂ ਕੋਈ ਗੱਲ ਵੀ ਨਹੀਂ ਹੁੰਦੀ ਜਿੰਨੇ ਆਪਾਂ ਘਬਰਾ ਜਾਂਦੇ ਹਾਂ।
ਭਾਜੀ ਬਹੁਤ ਪਰੇਸ਼ਾਨ ਸੀ ਮੈਂ ਤਾਂ, ਬਹੁਤ ਬੜਾ ਦੁੱਖ ਤੁਹਾਨੂੰ ਦੱਸ ਨਹੀਂ ਸਕਦਾ ਭਾਜੀ ਮੈਂ। ਕਰੋ ਠੀਕ ਹੈ।
ਇਸੇ ਚੀਜ਼ ਦਾ ਲੋਕੀ ਫਾਇਦਾ ਚੱਕਦੇ ਆ। ਐਡੀ ਗੱਲ ਨਹੀਂ ਹੁੰਦੀ ਜਿੰਨਾ ਤੁਸੀਂ ਘਬਰਾ ਜਾਂਦੇ ਹੋ। ਨਾਲੇ ਮੈਂ ਉੱਥੇ ਕੋਈ ਮੰਤਰ ਨਹੀਂ ਪੜ੍ਹਦਾ ਸੀਗਾ। ਮੈਂ ਜਿਹੜਾ ਵੀ ਕੰਮ ਕਰਦਾ ਨਾ ਤੇ ਗੁਰੂ ਮਹਾਰਾਜ ਨੂੰ ਯਾਦ ਕਰਕੇ ਕਰਦਾ, ਗੁਰੂ ਮਹਾਰਾਜ ਕੋਲੇ ਅਰਦਾਸ ਕਰਕੇ ਕਰਦਾ। ਕਹਿੰਦੇ ਹੁੰਦੇ ਨਾ, ਜਿੱਥੇ ਦਵਾ ਕੰਮ ਨਹੀਂ ਕਰਦੀ ਉੱਥੇ ਦੁਆ ਕੰਮ ਕਰਦੀ ਹੈ। ਇੱਥੇ ਮੈਂ ਦਵਾ ਵੀ ਦਿੰਦਾ ਤੇ ਦੁਆ ਵੀ ਦਿੰਦਾ, ਦੋਨੇ ਚੀਜ਼ਾਂ ਕੰਮ ਕਰਦੀਆਂ ਨੇ। ਨਾਲੇ ਇੱਕ ਗੱਲ ਹੋਰ ਵੀਰੇ, ਆ ਜਿਹੜੇ ਤੁਸੀਂ ਟੈਸਟ, ਐਕਸਰੇ ਇਹਨਾਂ ਦੇ ਨਾਮ ਲੈਂਦੇ ਹੋ ਨਾ, ਐਡੀ ਤਾਂ ਕੋਈ ਗੱਲ ਵੀ ਨਹੀਂ ਹੈਗੀ। ਮੈਂ ਐਵੇਂ ਤੁਹਾਡੇ ਤੋਂ ਹਜ਼ਾਰਾਂ ਰੁਪਈਆ ਠੱਗ ਲਾਂ, ਕੋਈ ਫਾਇਦਾ ਥੋੜ੍ਹੀ ਆ। ਤੁਸੀਂ ਆ ਪੁੱਛੋ ਇਹਨੂੰ, ਹਾਂ ਬਈ ਫਰਕ ਆ ਅੱਗੇ ਨਾਲੋਂ?
ਕਿੱਦਾਂ ਠੀਕ ਆ ਹੁਣ? ਫਰਕ ਆ?
ਹਾਂਜੀ ਫਰਕ ਆ, ਹਾਂਜੀ ਠੀਕ ਆ ਅੱਗੇ ਨਾਲੋਂ।
ਫਰਕ ਆ ਭਾਜੀ, ਠੀਕ ਆ ਅੱਗੇ ਨਾਲੋਂ, ਸਹੀ ਆ ਨਾ ਭਾਜੀ?
ਹਾਂਜੀ ਹਾਂਜੀ।
ਕਮਾਲ ਹੋ ਗਈ, ਮੈਂ ਤਾਂ ਬਹੁਤ ਟੈਨਸ਼ਨ ਚ ਆ ਗਿਆ ਸੀ ਭਾਜੀ।
ਨਾ ਘਬਰਾਇਆ ਕਰੋ।
ਚੱਲ ਕਿੱਦਾਂ ਹੁਣ ਚੱਲੀਏ ਫਿਰ, ਕਿੱਦਾਂ ਹੁਣ ਕਿ ਰੈਸਟ ਕਰ ਲਈ ਇੱਥੇ?
ਹਾਂ ਨਹੀਂ ਚਲੋ ਚਲੋ।
ਸਾਡੇ ਕੋਲੇ ਵੀਰੇ ਜ਼ਿਆਦਾਤਰ ਲੋਕ ਪਰੇਸ਼ਾਨ ਹੀ ਆਉਂਦੇ ਆ, ਰਾਜੀ ਖੁਸ਼ੀ ਤਾਂ ਕੋਈ ਦਵਾਈ ਲੈਣ ਆਉਂਦਾ ਨਹੀਂ, ਹੈ ਨਾ?
ਠੀਕ ਆ ਭਾਜੀ, ਉਹ
ਅਤੇ ਜੇ ਅਸੀਂ ਉਹਨਾਂ ਦਾ ਫਾਇਦਾ ਚੱਕਣ ਲੱਗ ਜਾਈਏ, ਅਸੀਂ ਕਿੱਥੇ ਜਾ ਕੇ ਜਵਾਬ ਦੇਣਾ?
ਠੀਕ ਆ ਭਾਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਮੇਰੀ ਮਿਹਰਬਾਨੀ ਨਹੀਂ ਵੀਰੇ, ਪਰਮਾਤਮਾ ਦਾ ਸ਼ੁਕਰ ਕਰਦੇ ਰਿਹਾ ਕਰੋ।
ਤੇ ਸ਼ੁਕਰ।
ਆਹ ਨਿੱਕੀਆਂ ਮੋਟੀਆਂ ਗੱਲਾਂ 'ਤੇ ਘਬਰਾਇਆ ਨਾ ਕਰੋ। ਨਾਲੇ ਦੋ ਤਿੰਨ ਦਿਨ ਬਾਹਰਲਾ ਨਾ ਖਾਈ, ਠੀਕ ਹੈ? ਕਈ ਵਾਰੀ ਇਨਫੈਕਸ਼ਨ ਹੁੰਦੀ ਹੈ, ਖਤਮ ਹੋਣ ਨੂੰ ਟਾਈਮ ਲੱਗ ਜਾਂਦਾ, ਠੀਕ ਹੈ?
ਠੀਕ ਆ ਜੀ।
ਚੱਲ ਸ਼ਾਬਾਸ਼, ਸੈਰ ਸੂਰ ਕਰਿਆ ਕਰ ਰੋਟੀ ਖਾ ਕੇ।
ਚਲੀਏ?
ਹਾਂਜੀ ਚਲੋ।
ਕਿੰਨੇ ਪੈਸੇ ਸੇਵਾ ਤੁਹਾਡੀ ਵੀਰੇ?
ਉਹ ਰਹਿਣ ਦਿਓ ਵੀਰੇ, ਕੋਈ ਗੱਲ ਨਹੀਂ।
ਆ ਲਓ ਵੀਰੇ।
ਉਹ ਵੀਰੇ ਇੰਨੇ ਕੀ ਕਰਨੇ ਆ, ਇੱਕ ਦਸ ਰੁਪਈਏ ਦੇ ਦਿਓ ਬਸ।
ਬਸ ਭਾਜੀ?
ਹਾਂਜੀ ਹਾਂਜੀ ਵੀਰੇ।
ਭਾਜੀ ਕਮਾਲ ਹੋ ਗਈ ਯਾਰ, ਕਿਤੇ ਹੋਰ ਜਾਂਦੇ ਤਾਂ ਉਹਨਾਂ ਨੇ ਹਜ਼ਾਰ ਪੰਦਰਾਂ ਸੌ ਲੈ ਲੈਣਾ ਸੀ ਯਾਰ। ਸੱਚੀ ਦੱਸੋ ਭਾਜੀ, ਦਸ ਰੁਪਏ?
ਹਾਂਜੀ ਵੀਰੇ।
ਭਾਜੀ ਕਮਾਲ ਹੋ ਗਈ ਯਾਰ, ਤੁਸੀਂ ਦਸ ਰੁਪਏ ਦੇ ਵਿੱਚ ਹੀ ਠੀਕ ਕਰਤਾ।
ਅਸੀਂ ਨਹੀਂ ਵੀਰੇ ਠੀਕ ਕੀਤਾ, ਠੀਕ ਕਰਨ ਵਾਲਾ ਪਰਮਾਤਮਾ ਹੈ। ਸਾਨੂੰ ਤਾਂ ਰੱਬ ਨੇ ਜਰੀਆ ਬਣਾਇਆ ਹੋਇਆ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਨੁਕਸ ਕੀ ਆ ਅਤੇ ਉਸ ਹਿਸਾਬ ਨਾਲ ਦਵਾਈ ਦੇ ਦਈਦੀ ਆ। ਨਾਲੇ ਜਿਹੜੀ ਚੀਜ਼ ਦਾ ਦਸ ਰੁਪਏ ਲੈਣੇ, ਦਸ ਹੀ ਲਵਾਂਗੇ ਅਸੀਂ, ਹਜ਼ਾਰ ਪੰਦਰਾਂ ਸੌ ਲੈ ਕੇ ਕਿੱਥੇ ਜਾਣਾ ਭਾਜੀ।
ਠੀਕ ਹੈ ਭਾਜੀ,
ਦੇਖੋ ਵੀਰੇ, ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਨਾ ਹਮੇਸ਼ਾ ਹੱਕ ਹਲਾਲ ਦੀ ਕਮਾਈ ਖਾਂਦੇ ਆ।
ਠੀਕ
ਠੀਕ ਹੈ ਵੀਰੇ, ਘਬਰਾਈਦਾ ਨਹੀਂ ਹੁੰਦਾ, ਥੋੜ੍ਹਾ ਜਿਹਾ ਪੇਸ਼ੈਂਸ ਰੱਖੀਦਾ ਹੁੰਦਾ।
ਠੀਕ ਹੈ ਭਾਜੀ।
ਜਵਾਨ ਜਹਾਨ ਹੈਗਾ, ਤੈਨੂੰ ਕੀ ਹੋਣਾ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਜੀ।
ਓਕੇ ਵੀਰੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
काची हो जैसे ओसरा मोती, झोंका पवन का लग जाए झपका।
ਵੀਰੇ ਇੱਕ ਗੱਲ ਦੱਸਿਓ ਯਾਰ, ਜਿਹੜੇ ਆਪਾਂ ਕਸਟਮਰ ਨੂੰ ਦਵਾਈ ਦਿੰਦੇ ਹੈਗੇ ਤਾਂ ਆਪਾਂ ਇੰਨੇ ਘੱਟ ਪੈਸੇ ਕਾਹਤੋਂ ਲੈਂਦੇ ਹਾਂ? ਜਿਹੜਾ ਮੋੜ 'ਤੇ ਮੈਡੀਕਲ ਹੈਗਾ ਉਹ ਤਾਂ ਡੇਢ ਦੋ ਸੌ ਰੁਪਏ ਲੈ ਲੈਂਦੇ ਇੱਕ ਖੁਰਾਕ ਦੇਣ ਦਾ, ਆਪਾਂ ਉਹਦੇ ਦਸ ਰੁਪਏ ਲੈਂਦੇ ਹਾਂ। ਜਿਹੜੇ ਬਾਕੀ ਦਵਾਈਆਂ ਉਹ ਪੰਦਰਾਂ ਸੌ ਰੁਪਏ ਬਿੱਲ ਬਣਾ ਦਿੰਦੇ, ਆਪਣਾ ਦੋ ਤਿੰਨ ਸੌ ਬਿੱਲ ਬਣਦਾ। ਇੱਦਾਂ ਕਿ ਭਾਜੀ ਆਪਾਂ ਤਾਂ ਘਾਟੇ 'ਚ ਆ ਜਾਂਗੇ। ਆਪਾਂ ਵਪਾਰ ਵੀ ਦੇਖਣਾ।
ਘਾਟਾ ਨਹੀਂ ਪੈਂਦਾ। ਦੇਖ ਵੀਰੇ, ਕਦੇ ਵੀ ਘਾਟਾ ਨਹੀਂ ਪੈਂਦਾ ਹੁੰਦਾ। ਜਦੋਂ ਤੁਸੀਂ ਦੂਜਿਆਂ ਬਾਰੇ ਸਹੀ ਸੋਚਦੇ ਹੋ ਨਾ, ਕਦੇ ਤੁਹਾਨੂੰ ਘਾਟਾ ਨਹੀਂ ਪੈਂਦਾ। ਨਾਲੇ ਕਦੇ ਵੀ ਇਹ ਨਹੀਂ ਸੋਚਣਾ ਕਿ ਆਪਾਂ ਭੁੱਖੇ ਮਰ ਜਾਂਗੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਲ ਮੈਂ ਜੰਤੁ ਉਪਾਇਨ, ਤਿਨਾ ਵਿਰੋਜੀ ਦੇ। ਜਿਹਨੇ ਜੀਵ ਜੰਤੂਆਂ ਨੂੰ ਪੱਥਰਾਂ 'ਚ, ਸਮੁੰਦਰਾਂ 'ਚ, ਪਾਣੀਆਂ 'ਚ ਖਾਣ ਨੂੰ ਦੇਤਾ, ਆਪਣੀ ਚਿੰਤਾ ਕਿਉਂ ਕਰੀ ਜਾਂਦੇ ਜਦੋਂ ਬੈਠਾ ਆਪਣੇ ਬਾਰੇ ਸੋਚਣ ਵਾਲਾ। ਨਾਲੇ ਵੀਰੇ ਬਾਕੀ ਜੋ ਮਰਜ਼ੀ ਕਰੀ ਜਾਣ, ਆਪਾਂ ਨੂੰ ਉਹਦੇ ਬਾਰੇ ਸੋਚਣ ਦੀ ਲੋੜ ਨਹੀਂ। ਆਪਣਾ ਜਿੰਨੇ 'ਚ ਗੁਜ਼ਾਰਾ ਹੁੰਦਾ ਨਾ, ਤੁਹਾਡੀਆਂ ਤਨਖਾਹਾਂ ਨੇ, ਆਹ ਸਾਰਾ ਕੁਛ ਆਪਣਾ ਬਿਜਲੀ ਦਾ ਖਰਚਾ, ਕਿਰਾਇਆ, ਸਾਰਾ ਕੁਛ, ਮੈਡੀਕਲ ਦਾ ਖਰਚਾ, ਉਨਾ ਕੁ ਮੇਰਾ ਸਹੀ ਚੱਲੀ ਜਾਂਦਾ। ਆਪਾਂ ਕਿਉਂ ਲਾਲਚ ਕਰਨਾ, ਹੈ ਨਾ? ਨਾਲੇ ਇਹ ਚੀਜ਼ਾਂ ਨਾ ਸੋਚਿਆ ਕਰੋ।
ਵੀਰੇ ਬਾਬਾ ਜੀ ਅੱਗੇ ਕਿਹੜੀ ਅਰਦਾਸ ਤੁਸੀਂ ਕਰਦੇ ਹੁੰਦੇ ਵੀਰੇ? ਮੈਨੂੰ ਉਹ ਚੀਜ਼ ਸਮਝ ਨਹੀਂ ਆਈ ਹੈਗੀ ਜੀ।
ਦੇਖੋ ਵੀਰੇ, ਮੈਂ ਉਹ ਭਾਜੀ ਨੂੰ ਕਹਿ ਰਿਹਾ ਸੀ ਨਾ, ਦੁਆ ਅਤੇ ਦਵਾ ਆਪਣੇ ਕੋਲੇ ਦੋਨੋਂ ਮਿਲਦੀਆਂ ਨੇ।
ਹਾਂਜੀ ਵੀਰੇ।
ਮੈਂ ਇਹੀ ਅਰਦਾਸ ਕਰਦਾ ਹੁੰਦਾ, ਪਰਮਾਤਮਾ ਜੀ ਤੁਹਾਡੇ ਕੋਲੇ ਜਿਹੜਾ ਵੀ ਆਇਆ ਨਾ, ਉਹ ਰਾਜੀ ਹੋ ਕੇ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ।
ਅਗਲਾ ਕੋਈ ਉਮੀਦ ਲੈ ਕੇ ਆਉਂਦਾ ਕਿ ਇੱਥੇ ਆ ਕੇ ਮੈਂ ਠੀਕ ਹੋ ਜਾਊਂਗਾ। ਨਾਲੇ ਤਾਂ ਆਪਾਂ ਚੰਗੀ ਸਲਾਹ ਦੇ ਦਈਦੀ ਆ, ਨਾਲੇ ਚੰਗੀ ਦਵਾਈ ਦੇ ਦਈਦੀ ਆ, ਨਾਲੇ ਆਪਣੀ ਤਾਂ ਮੈਡੀਕਲ ਦਾ ਨਾਮ ਵੀ ਸੁਖਮਨੀ ਆ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ।
ਇੱਥੇ ਜਿਹੜਾ ਆਉਂਦਾ ਨਾ ਵੀਰੇ, ਰਾਜੀ ਹੋ ਕੇ ਜਾਂਦਾ। ਅਤੇ ਮੈਂ ਦਵਾਈ ਦੇਣ ਤੋਂ ਪਹਿਲਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ, ਗੁਰੂ ਮਹਾਰਾਜ ਇਹਨਾਂ ਨੂੰ ਸਮੱਤ ਵੀ ਬਖਸ਼ੋ ਅਤੇ ਇਹਨਾਂ ਨੂੰ ਰਾਜੀ ਕਰ ਦਿਓ। ਠੀਕ ਹੈ? ਦੇਖੋ, ਉਹਨਾਂ ਕੋਲ ਇੱਕ ਕਸਟਮਰ ਆਉਂਦਾ, ਉਹ ਪਹਿਲਾਂ ਹੀ ਦੋ ਸੌ ਲੈ ਲਿਆ, ਕਦੀ ਪੰਜ ਸੌ ਲੈ ਲਿਆ। ਆਪਣੇ ਕੋਲ ਉੱਦਾਂ ਹੀ ਦਸ ਪੰਦਰਾਂ ਕਸਟਮਰ ਆ ਜਾਂਦੇ, ਆਪਣੇ ਤਾਂ ਉੱਥੇ ਹੀ ਹਿਸਾਬ ਆ ਜਾਂਦਾ ਨਾ।
ਹਾਂਜੀ ਵੀਰੇ।
ਨਾਲੇ ਰੋਜ਼ ਦੀਆਂ ਦਵਾਈਆਂ ਅਪਡੇਟ ਹੁੰਦੀਆਂ ਆਪਣੇ ਕੋਲ।
ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ ਵੀਰੇ? ਇਹ ਹਮੇਸ਼ਾ ਯਾਦ ਰੱਖਿਓ, ਜੇ ਤੁਸੀਂ ਕਿਸੇ ਦਾ ਚੰਗਾ ਸੋਚਦੇ ਹੋ ਨਾ, ਤੇ ਪਰਮਾਤਮਾ ਆਪਣੇ ਬਾਰੇ ਸੋਚਣ ਵਾਲਾ ਬੈਠਾ।
ਬਿਲਕੁਲ ਸਹੀ ਹੈ। ਠੀਕ ਹੈ ਵੀਰੇ, ਠੀਕ ਹੈ ਵੀਰੇ ਜੀ, ਧੰਨਵਾਦ, Thank you ਵੀਰੇ।
ਠੀਕ ਹੈ ਵੀਰੇ? ਚਲੋ ਕੰਮ ਕਰ ਲਓ ਵੀਰੇ।
गार से काची।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ओसरा मोती झोंका पवन का लग
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਨੇ ਮੰਮੀ?
ਹਾਂਜੀ ਵੀਰੇ, ਹੁਣ ਠੀਕ ਨੇ। ਜਦੋਂ ਮੈਂ ਦਵਾਈ ਦਿੱਤੀ ਉਹਨਾਂ ਨੂੰ, ਅੱਧੇ ਘੰਟੇ 'ਚ ਠੀਕ ਹੋ ਗਏ।
ਚਲੋ ਸ਼ੁਕਰ ਹੈ ਪਰਮਾਤਮਾ ਦਾ।
ਨਹੀਂ ਵੀਰੇ, ਸ਼ੁਕਰ ਤਾਂ ਤੁਹਾਡਾ ਆ ਜੀ ਜਿਹੜੀ ਤੁਸੀਂ ਉਹ ਦਵਾਈ ਦਿੱਤੀ।
ਉਹ ਵੀਰੇ ਦਵਾਈ ਨਹੀਂ, ਉਹ ਜਿਹੜੀ ਅਰਦਾਸ ਕੀਤੀ ਸੀ ਨਾ, ਉਹ ਕੰਮ ਕੀਤੀ ਹੈ। ਠੀਕ ਹੈ ਨਾ?
ਵੀਰੇ ਮੈਨੂੰ ਇੱਕ ਆਹ ਨਹੀਂ ਸਮਝ ਆਉਂਦਾ, ਹੌਸਪੀਟਲ ਵਾਲੇ ਇੰਨੇ ਇੰਨੇ ਦਵਾਈਆਂ ਤੇ ਇੰਨੇ ਟੈਸਟ ਕਿਉਂ ਲਿਖ ਦਿੰਦੇ ਆ, ਜਦ ਆਰਾਮ ਹੀ ਇੱਕ ਦਵਾਈ 'ਚ ਆ ਜਾਂਦਾ ਆ।
ਕਿਸੇ ਨੂੰ ਕੀ ਕਹੀਏ ਯਾਰ, ਲੋਕੀ ਆਪਣੇ ਆਪਣੇ ਕਰਮ ਕਮਾ ਰਹੇ ਨੇ। ਇੰਨੀਆਂ ਇੰਨੀਆਂ ਪੜ੍ਹਾਈਆਂ ਕਰਕੇ ਨਾ ਲੋਕੀ ਫਾਇਦਾ ਚੱਕਦੇ ਨੇ ਉਹਦਾ। ਨਾਲੇ ਆਪਾਂ ਕਿਸੇ ਨੂੰ ਕਿਉਂ ਮਾੜਾ ਕਹਿਣਾ।
ਵੀਰੇ
ਬਸ ਵੀਰ ਇੱਕ ਚੀਜ਼ ਯਾਦ ਰੱਖੀ, ਜਿਹੜਾ ਵੀ ਕੰਮ ਕਰਨਾ ਨਾ, ਉਸ ਤੋਂ ਪਹਿਲਾਂ ਪਰਮਾਤਮਾ ਨੂੰ ਅਰਦਾਸ ਕਰਨੀ ਹੈ, ਅਤੇ ਦੂਜਾ ਕਦੇ ਕਿਸੇ ਦਾ ਮਾੜਾ ਨਹੀਂ ਕਰਨਾ। ਠੀਕ ਹੈ?
ਠੀਕ ਠੀਕ ਹੈ ਵੀਰੇ,
ਪਰਮਾਤਮਾ ਮਾਪਿਆਂ ਨੂੰ ਹਮੇਸ਼ਾ ਠੀਕ ਰੱਖੇ। ਠੀਕ ਹੈ? ਘਬਰਾਈਦਾ ਨਹੀਂ ਹੁੰਦਾ।
ਠੀਕ ਹੈ ਵੀਰੇ, ਬਹੁਤ ਬਹੁਤ thank you ਤੁਹਾਡਾ।
ਓਏ ਵੀਰੇ ਨਾ ਨਾ ਨਾ, ਜੇ ਮੱਥਾ ਟੇਕਣਾ ਹੀ ਆ ਤਾਂ ਉੱਥੇ ਟੇਕਿਆ ਕਰੋ,
ਹਾਂਜੀ
ਗੁਰਦੁਆਰੇ ਜਾਇਆ ਕਰੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਕਰੋ। ਠੀਕ ਹੈ?
ਹਾਂਜੀ ਵੀਰੇ, ਤੁਹਾਡੇ ਕਹਿਣ 'ਤੇ ਨਾ ਹੁਣ ਮੈਂ ਗੁਰੂ ਘਰ ਜ਼ਰੂਰ ਜਾਊਂਗਾ, ਗੁਰੂ ਸਾਹਿਬ ਦਾ ਜ਼ਰੂਰ ਸ਼ੁਕਰ ਕਰਕੇ ਆਊਂਗਾ।
ਅੱਛਾ, ਹਾਂ, ਉਹ ਸ਼ੁਕਰ ਉਹਦਾ ਹੀ ਕਰਨਾ।
ਠੀਕ ਹੈ ਵੀਰੇ।
ਓਕੇ ਵੀਰੇ।
बाप झूठो सकल परिवार, झूठी कूटता छाती हो झूठी कूटता छाती रे जैसे। ओ।